ਜਲੰਧਰ ਦੇ ਵਿੱਚ ਅੱਜ ਦੂਜੇ ਦਿਨ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਜਨਤਾ ਦਰਬਾਰ ਲੱਗੇਗਾ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਦੂਜਾ ਦਿਨ ਹੈ ਜਿੱਥੇ ਜਲੰਧਰ ਤੋਂ ਸਰਕਾਰ ਜਿਹੜੀ ਚੱਲੇਗੀ। ਜਲੰਧਰ ਦੇ ਵਿੱਚ ਅੱਜ ਫਿਰ ਜੋ ਹੈ ਸੀਐਮ ਮਾਨ ਦਾ ਜਨਤਾ ਦਰਬਾਰ ਲੱਗੇਗਾ। ਮਾਨ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦਾ ਜਿਹੜਾ ਆਯੋਜਨ ਹੋਵੇਗਾ, ਬੀਤੇ ਦਿਨ ਵੀ ਹੋਇਆ ਸੀ, ਅੱਜ ਫਿਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਸੁਣੀਆਂ ਜਾਣਗੀਆਂ। ਪੀਏਪੀ ਵਿਖੇ ਸਵੇਰੇ 11 ਵਜੇ ਜਿਹੜੀ ਇਹ ਮੀਟਿੰਗ ਹੋਣੀ ਹੈ। ਇੱਥੇ ਦੱਸ ਦਈਏ ਕਿ ਮਾਝੇ ਤੇ ਦੁਆਬੇ ਦੇ ਵਿਧਾਇਕਾਂ ਤੇ ਅਫਸਰਾਂ ਦੇ ਨਾਲ ਗੱਲਬਾਤ ਵੀ ਕੀਤੀ ਜਾਣੀ ਹੈ। ਸਾਰੇ ਡੀਸੀ ਤੇ ਪ੍ਰਸ਼ਾਸਨਿਕ ਅਫਸਰ ਜਿਹੜੇ ਨੇ ਉਹ ਸ਼ਾਮਲ ਵੀ ਹੋਣਗੇ। ਸੋ ਜਲੰਧਰ ਪੱਛਮੀ ਜਿੱਤ ਤੋਂ ਬਾਅਦ ਜਿਹੜਾ, ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਸੀ। ਉਹ ਆਪਣਾ ਪੂਰਾ ਪਰਿਵਾਰ ਲੈ ਕੇ ਜਲੰਧਰ ਦੇ ਵਿੱਚ ਪੱਕੇ ਡੇਰੇ ਲਾ ਕੇ ਬੈਠੇ ਸਨ ਤੇ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਹੁਣ ਇਹ ਘਰ ਪੱਕੇ ਤੌਰ ਤੇ ਲੈ ਲਿਆ, ਇੱਥੋਂ ਹੀ ਸਰਕਾਰ ਚੱਲਿਆ ਕਰੇਗੀ, ਸੱਤੇ ਦਿਨ ਸਰਕਾਰ ਇੱਥੋਂ ਚੱਲੇਗੀ, ਲੇਕਿਨ 2 ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਇੱਥੇ ਹਾਜ਼ਰੀ ਲਵਾਇਆ ਕਰਨਗੇ। ਤੇ ਉਸੇ ਦੇ ਤਹਿਤ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਿੱਤ ਦੇ ਮਗਰੋਂ ਜਿਹੜਾ ਇਹ ਬੀਤੇ ਦਿਨ ਪਹਿਲੇ ਹੀ ਜੋ ਹੈ ਜਨਤਾ ਦਰਬਾਰ ਇਹ ਲਾਇਆ ਗਿਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਅੱਜ ਦੂਜੇ ਦਿਨ ਵੀ ਜਲੰਧਰ ਦੇ ਵਿੱਚ ਸੀਐਮ ਮਾਨ ਦਾ ਜਿਹੜਾ ਦਰਬਾਰ ਲੱਗੇਗਾ, ਜਨਤਾ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਜਾਣਗੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਅਕਸਰ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਲੋਕਾਂ ਨੂੰ ਪਹਿਲਾਂ ਜਿੱਥੇ ਚੰਡੀਗੜ੍ਹ ਦੇ ਵਿੱਚ ਆ ਕੇ ਲੰਮੀਆਂ ਲਾਈਨਾਂ ਦੇ ਵਿੱਚ ਖੜਨਾ ਪੈਂਦਾ ਸੀ, ਬੱਸਾਂ ਦੇ ਵਿੱਚ ਆਪਣੇ ਸ਼ਹਿਰਾਂ ਤੋਂ ਦੂਰ ਦੁਰਾਡੇ ਤੋਂ ਆਉਂਦੇ ਸਨ, ਆ ਕੇ ਉਹਨਾਂ ਦੇ ਵੱਲੋਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ, ਜਿਸ ਕਰਕੇ ਉਹਨਾਂ ਨੂੰ ਲੰਮੇ ਇੰਤਜ਼ਾਰ ਤੋਂ ਬਾਅਦ ਖੱਜਲ ਖੁਆਰ ਵੀ ਹੋਣਾ ਪੈਂਦਾ ਸੀ। ਲੇਕਿਨ ਇਸੇ ਸਭ ਤੋਂ ਲੋਕਾਂ ਨੂੰ ਸੁਖਾਲਾ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਜਨਤਾ ਦੇ ਦੁਆਰ ਜਿਹੜੀ ਪਹੁੰਚੀ ਹੈ। ਸੋ ਅੱਜ ਦੂਜੇ ਦਿਨ ਵੀ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਜਿਹੜੀ ਚੱਲੇਗੀ, ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਇੱਥੇ ਪਹੁੰਚਣਗੇ। ਮਾਝੇ ਤੇ ਦੁਆਬੇ ਦੇ ਵਿਧਾਇਕਾਂ ਦੇ ਸਣੇ ਅਫਸਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੋਣੀ ਹੈ, ਡੀਸੀ ਤੇ ਪ੍ਰਸ਼ਾਸਨਿਕ ਅਫਸਰ ਵੀ ਜਿਹੜੇ ਨੇ ਇੱਥੇ ਸ਼ਾਮਲ ਹੋਣਗੇ। ਲੋਕਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਅੱਗੇ ਮੁਸ਼ਕਲਾਂ ਜਿਹੜੀਆਂ ਨੇ ਉਹ ਰੱਖੀਆਂ ਜਾਣਗੀਆਂ ਤੇ ਸਮੇਂ ਤੇ ਹੀ ਜਿਹੜਾ ਉਹਨਾਂ ਦਾ ਹੱਲ ਕੀਤਾ ਜਾਏਗਾ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਬੀਤੇ ਦਿਨ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਮੁਸ਼ਕਲਾਂ ਦਾ ਹੱਲ ਵੀ ਕੀਤਾ, ਨਾਲ ਦੀ ਨਾਲ ਉਹਨਾਂ ਦੇ ਵੱਲੋਂ ਤੁਸੀਂ ਇੱਕ ਵੀਡੀਓ ਵੀ ਦੇਖੀ ਹੋਏਗੀ ਕਿ ਅਫਸਰ ਨੂੰ ਇੱਕ ਨੂੰ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਕਾਲ ਕੀਤੀ ਸੀ, ਸਪੀਕਰ ਔਨ ਕਰਕੇ ਗੱਲ ਕਰਵਾਈ ਗਈ, ਜਲਦ ਤੋਂ ਜਲਦ ਨੌਕਰੀ ਦੇਣ ਦੀ ਗੱਲ ਕੀਤੀ ਗਈ। ਤੇ ਇਸੇ ਤੋਂ ਬਾਅਦ ਅੱਜ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਲੰਧਰ ਦੇ ਵਿੱਚ ਦਰਬਾਰ ਲਗਾਇਆ ਜਾਵੇਗਾ। ਮਾਨ ਸਰਕਾਰ ਤੁਹਾਡੇ ਦੁਆਰ ਆਵੇਗੀ, ਆਪਣੀਆਂ ਮੁਸ਼ਕਲਾਂ ਤੁਸੀਂ ਸੀਐਮ ਮਾਨ ਦੇ ਅੱਗੇ ਰੱਖੋਗੇ, ਉਹਨਾਂ ਮੁਸ਼ਕਲਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਮੌਕੇ ਤੇ ਹੀ ਹੱਲ ਜਿਹੜਾ ਕੀਤਾ ਜਾਏਗਾ।